ਸ਼ਾਹਰੁਖ ਖਾਨ ਅਤੇ ਆਮਿਰ ਖਾਨ ਕੱਲ੍ਹ ਦੋਵੇਂ ਦੁਬਈ ਦੇ ਵਿੱਚ ਇੱਕ ਬਰਥਡੇ ਪਾਰਟੀ ਨੂੰ ਅਟੈਂਡ ਕਰਨ ਲਈ ਪਹੁੰਚੇ, ਜਿੱਥੇ ਦੋਵਾਂ ਨੇ ਇੱਕ ਸੈਲਫੀ ਕਲਿੱਕ ਕੀਤੀ। ਸ਼ਾਹਰੁਖ ਨੇ ਤਸਵੀਰ ਨੂੰ ਟਵਿੱਟਰ ਤੇ ਪੋਸਟ ਕਰਦੇ ਹੋਏ ਲਿਖਿਆ ਕਿ ਅਸੀਂ ਇੱਕ ਦੂਜੇ ਨੂੰ ਪਿਛਲੇ ਪੱਚੀ ਸਾਲਾਂ ਤੋਂ ਜਾਣਦੇ ਹਾਂ, ਪਰ ਪਹਿਲੀ ਵਾਰ ਇਕੱਠੇ ਤਸਵੀਰ ਕਲਿੱਕ ਕਰ ਰਹੇ ਹਾਂ। ਇਕੱਠੇ ਸਾਡੀ ਸ਼ਾਮ ਚੰਗੀ ਰਹੀ, ਮਜ਼ਾ ਆਇਆ। ਅਭਿਨੇਤਰੀ ਤਾਪਸੀ ਪੰਨੂ ਦੀ ਆਗਾਮੀ ਫਿਲਮ ਨਾਮ ਸ਼ਬਾਨਾ ਦਾ ਟ੍ਰੇਲਰ ਰਿਲੀਜ਼ ਹੋ ਗਿਆ, ਜਿਸ 'ਚ ਤਾਪਸੀ ਦਾ ਵੱਖਰਾ ਤੇ ਐਕਸ਼ਨ ਭਰਪੂਰ ਅੰਦਾਜ਼ ਦਿਖ ਰਿਹਾ। ਤਾਪਸੀ ਨਾਲ ਮਨੋਜ ਬਾਜਪਾਈ ਵੀ ਲੀਡ ਕਿਰਦਾਰ 'ਚ ਨੇ। ਇਸ ਦੇ ਇਲਾਵਾ ਅਕਸ਼ੇ ਕੁਮਾਰ ਦੀ ਝਲਕ ਵੀ ਫਿਲਮ 'ਚ ਵੇਖਣ ਨੂੰ ਮਿਲੇਗੀ। ਨਾਮ ਸ਼ਬਾਨਾ ਇਕੱਤੀ ਮਾਰਚ ਨੂੰ ਰਿਲੀਜ਼ ਹੋਵੇਗੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵਿਕਾਸ ਏਜੰਡੇ ਤੇ ਬਣੀ ਫਿਲਮ ਮੋਦੀ ਦਾ ਗਾਉਂ ਦਾ ਨਿਰਮਾਣ ਕਰਨ ਵਾਲੇ ਸੁਰੇਸ਼ ਝਾਅ ਨੇ ਪ੍ਰਧਾਨ ਮੰਤਰੀ ਦਫ਼ਤਰ ਨੂੰ ਗੁਹਾਰ ਲਗਾਈ ਹੈ। ਦਰਅਸਲ ਸੈਂਸਰ ਬੋਰਡ ਨੇ ਫਿਲਮ ਤੇ ਰੋਕ ਲਗਾ ਦਿੱਤੀ ਸੀ, ਜਿਸ ਕਾਰਨ ਝਾਅ ਨੇ ਪੀਐਮਓ ਦਾ ਦਰਵਾਜ਼ਾ ਖੜਕਾਇਆ ਹੈ। ਬਾਲੀਵੁੱਡ ਦੀ ਇੱਕ ਅਭਿਨੇਤਰੀ ਨਾਲ ਨਾਮ ਜੋੜਨ ਤੇ ਅਭਿਨੇਤਾ ਨਿਰਮਾਤਾ ਸੁਹੇਲ ਖਾਨ ਨੇ ਕਿਹਾ ਕਿ ਉਹਨਾਂ ਦਾ ਪਰਿਵਾਰ ਸੱਚ ਜਾਣਦਾ ਹੈ ਤੇ ਇਸ ਨਾਲ ਪ੍ਰਭਾਵਿਤ ਨਹੀਂ ਹੁੰਦਾ। ਦਰਅਸਲ ਅਜਿਹੀਆਂ ਖਬਰਾਂ ਸਨ ਕਿ ਸੁਹੇਲ ਅਤੇ ਉਹਨਾਂ ਦੀ ਪਤਨੀ ਸੀਮਾ ਖਾਨ ਦੇ ਵਿਚਾਲੇ ਵੀ ਆਪਣੀ ਵਿਆਹੁਤਾ ਜ਼ਿੰਦਗੀ ਨੂੰ ਲੈ ਕੇ ਕੁਝ ਪਰੇਸ਼ਾਨੀਆਂ ਨੇ। ਰਿਤਿਕ ਰੋਸ਼ਨ ਨੇ ਬਿਨਾਂ ਇਜਾਜ਼ਤ ਉਹਨਾਂ ਦੇ ਤੇ ਉਹਨਾਂ ਦੇ ਬੱਚਿਆਂ ਦੀ ਤਸਵੀਰ ਦੇ ਇਸਤੇਮਾਲ ਲਈ ਕੱਪੜਿਆਂ ਦੇ ਅੰਤਰਰਾਸ਼ਟਰੀ ਬ੍ਰਾਂਡ ਟੌਮੀ ਹਿਲਫਿਗਰ ਕਿਡਸ ਦੀ ਆਲੋਚਨਾ ਕੀਤੀ ਹੈ। ਪ੍ਰਚਾਰ ਅਭਿਆਨ ਦੀ ਇੱਕ ਤਸਵੀਰ ਨੂੰ ਸ਼ੇਅਰ ਕਰਦੇ ਹੋਏ ਅਭਿਨੇਤਾ ਨੇ ਲਿਖਿਆ ਕਿ ਡੀਅਰ ਟੌਮੀ, ਅਸੀਂ ਤੁਹਾਡੇ ਕੱਪੜੇ ਨਹੀਂ ਪਾਉਂਦੇ ਤੇ ਨਾ ਹੀ ਮੇਰੇ ਬੱਚੇ ਤੁਹਾਡਾ ਸਮਰਥਨ ਕਰਦੇ ਨੇ। ਅਭਿਨੇਤਾ ਸ਼ਾਹਿਦ ਕਪੂਰ ਤੇ ਫਲੂ ਤੋਂ ਪੀੜਿਤ ਹੋਣ ਦੇ ਬਾਵਜੂਦ ਆਪਣੀ ਆਗਾਮੀ ਫਿਲਮ ਰੰਗੂਨ ਦਾ ਪ੍ਰਚਾਰ ਕੀਤਾ। ਅਭਿਨੇਤਾ ਨੇ ਸ਼ੁੱਕਰਵਾਰ ਨੂੰ ਕਾਮੇਡੀ ਸ਼ੋਅ ਦਾ ਕਪਿਲ ਸ਼ਰਮਾ ਸ਼ੋਅ ਦੇ ਸੈੱਟ ਤੇ ਆਪਣੀ ਤਸਵੀਰ ਸ਼ੇਅਰ ਕੀਤੀ। ਤਸਵੀਰ 'ਚ ਸ਼ਾਹਿਦ ਕਪਿਲ ਸ਼ਰਮਾ ਦੇ ਕੁੱਤੇ ਜ਼ੰਜੀਰ ਦੇ ਨਾਲ ਖੇਡਦੇ ਨਜ਼ਰ ਆ ਰਹੇ ਨੇ। ਪੱਚੀ ਜਨਵਰੀ ਨੂੰ ਰਿਲੀਜ਼ ਹੋਈ ਰਈਸ ਭਾਰਤ ਵਿੱਚ ਤਕਰੀਬਨ ਡੇਢ ਸੌ ਕਰੋੜ ਰੁਪਏ ਦੀ ਕਮਾਈ ਕਰ ਚੁੱਕੀ ਹੈ। ਰਿਪੋਰਟਸ ਦੇ ਮੁਤਾਬਕ ਰਈਸ ਦੀ ਵਰਲਡ ਵਾਈਡ ਕਮਾਈ ਤਿੰਨ ਸੌ ਕਰੋੜ ਤੋਂ ਪਾਰ ਹੈ। ਉੱਥੇ ਰਿਤਿਕ ਰੋਸ਼ਨ ਅਤੇ ਯਾਮੀ ਗੌਤਮ ਸਟਾਰਰ ਕਾਬਿਲ ਨੇ ਹੁਣ ਤੱਕ ਘਰੇਲੂ ਬਾਕਸ ਆਫਿਸ ਤੇ ਇੱਕ ਸੌ ਤੀਹ ਕਰੋੜ ਦੀ ਕਮਾਈ ਕੀਤੀ ਹੈ। A B C ਦੇ ਟਾਕ ਸ਼ੋਅ ਦਾ ਵਿਊ ਦੇ ਵਿੱਚ ਦਿਲਕਸ਼ ਅਭਿਨੇਤਰੀ ਪ੍ਰਿਯੰਕਾ ਚੋਪੜਾ ਨੇ ਨੱਕ ਦੀ ਸਰਜਰੀ ਕਰਾਉਣ ਨਾਲ ਜੁੜੀਆਂ ਅਫਵਾਹਾਂ ਨੂੰ ਖਾਰਜ ਕੀਤਾ। ਪ੍ਰਿਯੰਕਾ ਤੋਂ ਪੁੱਛਿਆ ਗਿਆ ਕਿ ਕੀ ਉਹਨਾਂ ਦੀ ਨੱਕ ਅਸਲੀ ਹੈ, ਤਾਂ ਉਹਨਾਂ ਨੇ ਕਿਹਾ, ਹਾਂ, ਇਹ ਮੇਰੀ ਨੱਕ ਹੈ। ਪ੍ਰਿਯੰਕਾ ਨੇ ਕਿਹਾ ਕਿ ਕਰੀਅਰ ਦੇ ਸ਼ੁਰੂਆਤੀ ਦੌਰ ਦੇ ਵਿੱਚ ਬਾਲੀਵੁੱਡ ਦੇ ਇੱਕ ਨਿਰਮਾਤਾ ਨੇ ਇਸ ਸਰੀਰ ਨੂੰ ਲੈ ਕੇ ਉਹਨਾਂ ਦਾ ਲਗਾਤਾਰ ਮਜ਼ਾਕ ਬਣਾਇਆ।
ਸੂਟ ਛੱਡ ਪਾਉਣ ਲੱਗੀ ਸਕਰਟ, ਸੋਚਦੀ ਹੋਣੀ ਮੈਂ ਤੇਰੇ ਨਾਲ ਕਰੂੰ ਫਲਰਟ। ਪੂਰੇ ਟਾਊਨ ਵਿੱਚ ਰੁਤਬਾ ਏ ਯਾਰ ਦਾ, ਇਹਨਾਂ ਕੰਮਾਂ ਲਈ ਨਾ ਸਾਡੇ ਕੋਲੇ ਟਾਈਮ। ਸੋਹਣੀਏ ਨੀ ਜੱਟ ਤੇਰਾ ਸਿਰੇ ਦਾ ਕੈਮ, ਜੇ ਤੈਨੂੰ ਲੱਗੇ ਤੂੰ ਕੈਮ ਤਾਂ ਤੇਰਾ ਵਹਿਮ।
ਪੰਜਾਬੀ ਗਾਇਕ ਕੁੰਵਰ ਵਿਰਕ ਦਾ ਗੀਤ ਸਿਰਾ ਜੱਟ ਰਿਲੀਜ਼ ਹੋਇਆ, ਜਿਸ ਵਿੱਚ ਕੁੰਵਰ ਖੁਦ ਦੀਆਂ ਸਿਫਤਾਂ ਕਰਦੇ ਦਿਖ ਰਹੇ ਨੇ। ਗੀਤ ਨੂੰ ਗਾਉਣ ਅਤੇ ਲਿਖਣ ਦੇ ਇਲਾਵਾ ਮਿਊਜ਼ਿਕ ਵੀ ਕੁੰਵਰ ਨੇ ਦਿੱਤਾ ਹੈ।
ਹੋ ਬਹਿ ਜਾ ਬਹਿ ਜਾ ਕਰਦੇ ਆ ਕੰਨਾਂ ਵਾਲੇ ਝੁੰਮ ਕੇ, ਲੈਂਦੇ ਆ ਸਵਾਦ ਗੱਲਾਂ ਗੋਰੀਆਂ ਨੂੰ ਚੁੰਮ ਕੇ।
ਤੈਨੂੰ ਉਂਗਲਾਂ ਹੁਸਨ ਨੇ ਲਾਈਆਂ ਨੀ, ਐਵੇਂ ਨਹੀਂ ਉਹ ਤੂੰ ਮੱਚਦੀ। ਤੇਰੇ ਲੱਕ ਤੋਂ ਤਿਲਕਦਾ ਲਹਿੰਗਾ ਨੀ, ਗਿੱਧੇ ਵਿੱਚ ਤੂੰ ਨੱਚਦੀ।
ਜੱਸੀ ਗਿੱਲ ਅਤੇ ਬਬਲ ਰਾਏ ਦੀ ਆਗਾਮੀ ਫਿਲਮ ਸਰਗੀ ਦਾ ਨਵਾਂ ਗੀਤ ਝੁਮਕੇ ਰਿਲੀਜ਼ ਹੋਇਆ। ਫਿਲਮ ਵਿੱਚ ਨੀਰੂ ਬਾਜਵਾ ਦੀ ਭੈਣ ਰੁਬੀਨਾ ਬਾਜਵਾ ਵੀ ਲੀਡ ਰੋਲ 'ਚ ਹੈ। ਗੀਤ ਨੂੰ ਜੱਸੀ ਤੇ ਬਬਲ ਦੇ ਇਲਾਵਾ ਨਿਮਰਤ ਖਹਿਰਾ ਨੇ ਵੀ ਆਵਾਜ਼ ਦਿੱਤੀ ਹੈ ਤੇ ਗੀਤ ਨੂੰ ਲਿਖਿਆ ਵੀਤ ਬਲਜੀਤ ਨੇ ਹੈ।